ਹੈਲੋ ਜੀ, ਗੁੱਡ ਮਾਰਨਿੰਗ। ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ YouTube channel ਦੇਸੀ ਚੁੱਲ੍ਹਾ ਬਲੌਗ ਦੇ ਉੱਤੇ। ਤੇ ਉਮੀਦ ਹੈ ਜੀ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਆਪਣੇ ਘਰਾਂ ਦੇ ਵਿੱਚ ਹੱਸਦੇ ਖੇਡਦੇ ਰਾਜੀ ਖੁਸ਼ੀ ਹੋਵੋਗੇ। ਅਸੀਂ ਵੀ ਸਾਰੇ ਠੀਕ ਠਾਕ। ਕਰਦੇ ਹਾਂ ਜੀ ਅੱਜ ਦਾ ਨਵਾਂ ਬਲੌਗ ਸ਼ੁਰੂ ਤੇ ਮਿਲਦੇ ਹਾਂ ਦਿਨ ਦੇ ਕੰਮਾਂ ਕਾਰਾਂ ਦੇ ਵਿੱਚ ਕੀ ਕੀ ਕਰਦੇ ਹਾਂ। ਅੱਜ ਥੋੜ੍ਹਾ ਜਿਹਾ ਬਲੌਗ ਸ਼ੁਰੂ ਕਰਨ ਦੇ ਵਿੱਚ ਅਸੀਂ ਹੋ ਗਏ ਲੇਟ। ਪਹਿਲਾਂ ਥੋੜ੍ਹਾ ਕੰਮ ਹੋਰ ਲੱਗੇ ਸੀ ਕਰਨ, ਤਾਂ ਕਰਕੇ। ਤੇ ਹੁਣ ਕਰਦੇ ਹਾਂ ਅੱਜ ਦਾ ਬਲੌਗ ਸ਼ੁਰੂ, ਦੇਖਦੇ ਹਾਂ ਕਿੱਧਰ ਜਾਂਦੇ ਹਾਂ, ਕੀ ਕਰਦੇ ਹਾਂ, ਦਿਖਾਉਂਦੇ ਹਾਂ ਤੁਹਾਨੂੰ ਸਾਰਾ ਕੁਝ। ਲਓ ਜੀ, ਹੁਣ ਅਸੀਂ ਜਾਂਦੇ ਹਾਂ ਸੰਗਰੂਰ, ਜ਼ਰੂਰੀ ਕੰਮ ਤੇ।
ਕਿੰਨੇ ਵਾਲੇ ਪਾਉਣੇ ਹੁੰਦੇ ਆ?
200 ਰੁਪਏ ਦਾ ਪਾਇਆ।
ਬਸ ਮਹਿੰਗੀ ਪੈਂਦੀ ਹੈ 200 ਮਹੀਨੇ ਦੀ।
ਤੂੰ ਮਗਰ ਚੱਲ ਪਿਆ।
ਅੱਛਾ ਹੀ ਹੈ ਨਾ, ਇੱਕ ਲੰਘਿਆ ਚਾਹੇ ਨਹੀਂ, ਆਪ ਹੀ ਬਚ ਕੇ ਚੱਲੇ ਬਸ। ਇਹ ਬਾਹਲਾ ਧੱਕਾ ਕਰਦੇ ਨੇ।
ਬਲੈਨੋ ਗੱਡੀ ਆ।
ਬਲੈਨੋ।
ਆ ਵੀ ਗੱਡੀ ਘੈਂਟ ਆ ਬਲੈਨੋ।
ਬੱਸਾਂ ਵਾਲਿਆਂ ਦਾ ਹੁੰਦਾ ਵੀ ਸਵਾਰੀ ਨਾ ਕਿਤੇ ਰਹਿ ਜੇ ਸਾਡੀ।
ਇਹ ਹੁਣ ਬੱਸ ਲੁਧਿਆਣਿਓਂ ਆਈ ਆ।
ਤੇ ਕਾਹਲੀ ਹੁੰਦੀ ਆ ਆਪੋ ਦੇ ਟਾਈਮ ਚੱਕਣ ਦੀ।
ਮਾਂ ਤਿੰਨ ਕਿਆਰੇ ਨੇ ਵੀ ਹੱਥ ਦਾ ਉਹਦਾ। ਮੈਂ ਪਹਿਲਾਂ ਹੀ ਦੱਸਤਾ ਸੀ ਇਹਨੂੰ, ਮੈਂ ਆਹ ਕੋਟ ਆਉਣਗੇ ਇਹਦੇ। ਇੱਕ ਇਹਦੇ ਨਾਲ ਦਾ ਕਾਲਾ ਹੋਰ ਸੀਗਾ ਟੋਪੇ ਵਾਲਾ, ਇੱਕ ਉਹ ਚੱਕਿਆ ਸੀ ਮੈਂ, ਇੱਕ ਇਹ ਚੱਕਿਆ ਸੀ, ਮੈਂ ਆਹ ਲੈ ਲੈ।
ਕਿਹਦੇ?
ਤੇਰੇ।
ਮੈਂ ਕਦ ਕਿਹਾ ਤੀ?
ਜਿੱਦੇ ਤੇਰਾ ਕੋਟ ਲੈਣ ਗਿਆ, ਜਿੱਦੇ ਤੇਰਾ ਕੋਟ ਲੈਣ ਗਿਆ ਵਰਧਮਾਨ ਵਾਲਿਆਂ ਦੇ।
ਹਾਂ।
ਉਹਦੇ ਦੇ ਮੂਹਰੇ 50 ਕੋਟ ਸਿੱਟਤੇ ਉਹਨਾਂ ਨੇ। ਇਹਦੇ ਪਸੰਦ ਨਹੀਂ ਆਇਆ, ਜਿਹੜਾ ਇਹਦੇ ਪਸੰਦ ਆਇਆ ਉਹ ਤੇਰੇ ਨਹੀਂ ਆਇਆ।
ਨਾ, ਮੇਰੇ ਤਾਂ ਸਾਰੇ ਹੀ ਆਏ ਨੇ।
ਫਿੱਟ ਨਹੀਂ ਤੀ ਆਇਆ, ਤਾਂ ਜਿੱਪ।
ਫਿਰ ਫਿੱਟ ਕਹਿ ਦੇ, ਪਸੰਦ ਨਾ ਕਹਿ।
ਫਿੱਟ ਨਹੀਂ ਸੀ ਆਇਆ ਇਹਦੇ।
ਪਸੰਦ ਤਾਂ ਆ ਗਿਆ ਤੀ।
ਉਹਦੇ ਜਿੱਪ ਨਹੀਂ ਲੱਗੀ ਉਹਦੇ।
ਸਾਈਜ਼ ਛੋਟਾ ਸੀਗਾ ਉਹ, ਇੱਕ ਨੰਬਰ।
ਆ ਜਿਹੜਾ ਕਾਲਾ ਕੋਟ ਤੈਨੂੰ ਹੁਣ ਲਿਆ ਕੇ ਦਿੱਤਾ ਹੈ, ਇਹੀ ਮੈਂ ਪਹਿਲਾਂ ਚੱਕਿਆ ਸੀ।
ਇਹਦਾ ਦਿਖਾਈ ਉਹਦੇ।
ਇਹੀ ਦਿਖਾਈ ਸੀ, ਇੱਕ ਇਹਦੇ ਨਾਲ ਦਾ ਹੋਰ ਹੈ।
ਨਹੀਂ ਨਹੀਂ, ਉਹ ਹੋਰ ਸੀ।
ਟੋਪੇ ਵਾਲਾ।
ਉਹਦਾ ਡਿਜ਼ਾਈਨ ਹੀ ਨਹੀਂ ਵਧੀਆ ਸੀ।
ਦੋ ਚੱਕੇ ਤੇ।
ਲਓ ਜੀ, ਅਸੀਂ ਪਹੁੰਚ ਗਏ ਸੰਗਰੂਰ। ਉਹ ਗਏ ਹੈਗੇ ਥੋੜਾ ਕੱਪੜਾ ਲੀੜਾ ਜਿਹਾ ਲੈਣਾ ਸੀਗਾ, ਦਵਾਈ ਲੈਣੀ। ਪਹਿਲਾਂ ਅਸੀਂ ਦਵਾਈ ਲੈ ਆਏ ਤੇ ਹੁਣ ਉਹ ਕਰਨ ਗਏ ਸ਼ਾਪ। ਲਓ ਜੀ, ਅਸੀਂ ਚੱਲ ਪਏ ਵਾਪਸ ਦਵਾਈ ਲੈ ਕੇ। ਤੇ ਸੰਗਰੂਰ ਸਾਨੂੰ ਕੱਪੜਾ
ਰੇਟ ਬਾਹਲੇ ਮਹਿੰਗੇ, ਹਾਈ ਰੇਟ ਨੇ। ਇਦੂੰ ਵੱਡੇ ਸ਼ਹਿਰ ਚ ਵਗ ਜਾ ਤੂੰ, ਉਦੋਂ ਰੇਟ ਹਾਈ।
ਇੱਥੇ ਰੇਟ ਬਹੁਤ ਜ਼ਿਆਦਾ ਨੇ, ਕੱਪੜਾ ਘਟੀਆ। ਲਓ ਜੀ, ਹੁਣ ਅਸੀਂ ਖਾਣੇ ਆ ਕੁਲਚੇ ਬਣਵਾ ਕੇ। ਇੱਥੇ ਅੱਗੇ ਵੀ ਖਾਧੇ ਨੇ, ਬਹੁਤ ਵਧੀਆ ਕੁਲਚੇ ਹੁੰਦੇ ਨੇ, ਬਹੁਤ ਟੇਸਟੀ। ਲਓ ਜੀ, ਆ ਗਿਆ ਸਾਡਾ ਕੁਲਚਾ ਬਣ ਕੇ।
ਗੱਡੀ ਵਾਲਾ ਖੜਾ।
ਲੱਗਦੇ ਕੁਲਚੇ ਖਾਣ। ਇੱਧਰ ਚਲਾਤਾ ਕੰਮ ਗਰਮ ਗਰਮ ਕੁਲਚੇ ਦਾ।
ਕਹਿੰਦਾ ਜੇ ਮਲੇਰਕੋਟਲੇ।
ਬਹੁਤ ਟੇਸਟੀ ਕੁਲਚੇ, ਬਹੁਤ ਵਧੀਆ। ਲਓ ਜੀ, ਅਸੀਂ ਦੁਬਾਰਾ ਧੂਰੀ ਆ ਗਏ ਵਾਪਸ ਵਰਧਮਾਨ ਵਾਲਿਆਂ ਦੇ। ਇੱਥੇ ਕੱਪੜਾ ਸਾਨੂੰ ਜਿਹੜੀ ਪਸੰਦ ਦਾ ਕੱਪੜਾ ਚਾਹੀਦਾ, ਸਾਡੀ ਪਸੰਦ ਜਿਹੜੀ, ਉਹ ਇੱਥੋਂ ਹੀ ਮਿਲਦੀ ਹੈ। ਗਏ ਤਾਂ ਅਸੀਂ ਸੰਗਰੂਰ ਦਵਾਈ ਲੈਣ ਤੇ ਚਲੋ ਸੋਚਿਆ ਵੀ ਕੁਛ ਕੱਪੜੇ ਜਿਹੜੇ ਲੈਣੇ ਨੇ ਦੇਖ ਲੈਂਦੇ ਹਾਂ ਇੱਥੇ, ਪਰ ਉੱਥੇ ਕੱਪੜਿਆਂ ਦੇ ਰੇਟ ਬਹੁਤ ਜ਼ਿਆਦਾ ਹਾਈ ਨੇਗੇ। ਟੀ-ਸ਼ਰਟਾਂ 4-4 ਹਜ਼ਾਰ, 3-3 ਹਜ਼ਾਰ, ਕੋਟੀਆਂ 5-5 ਹਜ਼ਾਰ ਦੀਆਂ, 4-4 ਹਜ਼ਾਰ ਦੀਆਂ, ਐਦਾਂ ਤੀ। ਤੇ ਉਹੀ ਕੋਟੀ ਆਪਾਂ ਨੂੰ ਇੱਥੇ ਵਰਧਮਾਨ ਨੂੰ ਕੱਪੜਾ ਉਦੋਂ ਵਧੀਆ 'ਚ ਸਸਤੀ ਮਿਲਦੀ ਹੈਗੀ। ਪਹਿਲਾਂ ਵੀ ਅਸੀਂ ਇੱਥੋਂ ਹੀ ਲੈ ਕੇ ਜਾਂਦੇ ਹਾਂ, ਉਹ ਤਾਂ ਅਸੀਂ ਇੱਕ ਗਏ ਕਰਕੇ ਚਲੋ ਆਪਾਂ ਚੈੱਕ ਕਰ ਲੈਂਦੇ ਵੀ ਕੀ ਰੇਟ ਨੇਗੇ। ਲਓ ਜੀ, ਸ਼ਾਪਿੰਗ ਸਾਡੀ ਹੋ ਗਈ ਤੇ ਹੁਣ ਦਵਾਈ ਲੈਣੀ ਤੀ ਉਹ ਵੀ ਲੈ ਲਈ, ਸ਼ਾਪਿੰਗ ਵੀ ਹੋ ਗਈ। ਹੁਣ ਅਸੀਂ ਚੱਲਾਂਗੇ ਘਰ ਨੂੰ ਤੇ ਇੱਥੇ ਹੀ ਆਪਾਂ ਕਰਦੇ ਹਾਂ ਅੱਜ ਦੇ ਬਲੌਗ the and. ਮਿਲਾਂਗੇ ਕੱਲ੍ਹ ਨੂੰ ਨਵੇਂ ਬਲੌਗ ਦੇ ਵਿੱਚ ਤੇ ਕੱਲ੍ਹ ਨੂੰ ਨਵਾਂ ਕੁਛ ਜਿੱਥੇ ਜਾਵਾਂਗੇ ਜਾਂ ਕੋਈ ਕੰਮ ਕਰਾਂਗੇ ਉਹ ਲੈ ਕੇ ਆਵਾਂਗੇ ਤੁਹਾਡੇ ਲਈ। ਤੇ ਇੱਕ ਬੇਨਤੀ ਹੈ, ਜਰੂਰ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜਰੂਰ, ਤੇ ਵੀਡੀਓ ਨੂੰ ਲਾਈਕ ਕਰ ਦਿਆ ਕਰੋ, ਸ਼ੇਅਰ ਕਰ ਦਿਆ ਕਰੋ, ਕਮੈਂਟ ਕਰਕੇ ਵੀ ਜਰੂਰ ਦੱਸਿਆ ਕਰੋ। ਤੁਸੀਂ ਕਮੈਂਟ ਬਹੁਤ ਘੱਟ ਕਰਦੇ ਹੋ, ਬਸ ਘੱਟ ਕੀ ਬਿਲਕੁਲ ਕਰਦੇ ਹੀ ਨਹੀਂ, ਕੋਈ ਦੋ ਚਾਰ ਕਮੈਂਟ ਹੀ ਆਉਂਦੇ ਆ। ਪਲੀਜ਼ ਕਮੈਂਟ ਵੀ ਕਰਿਆ ਕਰੋ ਜਰੂਰ, ਤੇ ਸਾਨੂੰ ਵਧੀਆ ਲੱਗਦਾ ਫਿਰ ਜਦੋਂ ਕਮੈਂਟ ਆਉਂਦੇ ਨੇ ਹਨਾ, ਉਹਨਾਂ ਨੂੰ ਪੜ੍ਹਦੇ ਹਾਂ ਤੇ ਤੁਹਾਨੂੰ ਰਿਪਲਾਈ ਵੀ ਜਰੂਰ ਕਰ ਦਿਆਂਗੇ।
ਤਾਂ ਕਰਕੇ ਉਹ ਵਧੀਆ ਲੱਗਦੇ ਨੇ ਕਮੈਂਟ ਜਦੋਂ ਆਉਂਦੇ ਨੇ, ਪੜ੍ਹਦੇ ਹਾਂ ਤਾਂ ਸਾਨੂੰ ਹੌਸਲਾ ਮਿਲਦਾ ਨਾ ਵੀ ਸਾਡੇ ਬਲੌਗਾਂ ਨੂੰ ਲੋਕ ਦੇਖਦੇ ਆ, ਪਸੰਦ ਕਰਦੇ ਆ, ਜਾਂ ਕੋਈ ਕਮੀ ਪੇਸ਼ੀ ਉਹ ਸਾਨੂੰ ਦੱਸਦੇ ਆ ਨਾ, ਫਿਰ ਵਧੀਆ ਲੱਗਦਾ ਇਸ ਤਰ੍ਹਾਂ। ਤੇ ਤੁਸੀਂ ਜ਼ਰੂਰ ਸਾਨੂੰ ਕਮੈਂਟ ਕਰਿਆ ਕਰੋ ਤੇ ਵੱਧ ਤੋਂ ਵੱਧ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ ਵੀਡੀਓ ਨੂੰ ਤੇ ਫੁੱਲ ਦੇਖਿਆ ਕਰੋ ਵੀਡੀਓ ਨੂੰ। ਬਸ ਇਹੀ ਬੇਨਤੀ ਹੈ ਜੀ। ਸੋ ਮਿਲਦੇ ਹਾਂ ਕੱਲ੍ਹ ਨੂੰ ਨਵੇਂ ਬਲੌਗ ਦੇ ਵਿੱਚ, ਤੇ ਤਦ ਤੱਕ ਲਈ ਬਹੁਤ ਬਹੁਤ ਧੰਨਵਾਦ।